ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਫੇਰ ਤੁਹਾਨੂੰ ਆਪਣੇ ਘਰੋਂ ਪਿੰਡ ਪੰਚੜੀ, ਤਹਿਸੀਲ ਤੇ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਅੱਜ ਦੀ ਵੀਡੀਓ ਤੁਹਾਨੂੰ ਚਾਰ ਪਸ਼ੂ ਵਿਖਾਉਣੇ, ਚਵੇਂ ਤੋਕੜਾ ਆਪਣਾ ਚੈੱਕ ਬਾਸ, ਬਾਕੀ ਕਰਦੇ ਵੀ ਨਾਲ ਗੱਲਬਾਤ, ਪੁੱਛਣ ਡਿਟੇਲ ਕੀ ਕੀ ਮਿਲਕ ਰਿਕਾਰਡ, ਕਿੰਨਾ ਕਿੰਨਾ ਦੁੱਧ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੱਗੇ ਵੀਰ, ਕਿਰਪਾ ਮਹਾਰਾਜ ਦੀ ਕੇ ਵੇਖ ਗਿਆ, ਉਹਦਾ ਤੁਰਿਆ ਰਹਿੰਦਾ ਵਾ।
ਕੀ ਹਾਲ ਜੀ? ਵੇਗਾ ਮਾਲ ਫਿਰ ਪਹਿਲਾਂ
ਦੋ ਚਾਰ ਦਿਨ ਵੀਡੀਓ ਤਾਂ ਨਹੀਂ ਪਾਈ, ਕੰਮ ਜਿਹਾ ਕਰਨ ਡੇ ਘਰੇ, ਤਾਂ ਵੀਰਾ ਭਰਾਵਾਂ ਦੇ ਬੜੇ ਹੀ ਫੋਨ ਆਉਂਦੇ ਰਹੇ ਆ।
ਅੱਛਾ ਜੀ। ਇੱਕ ਆ ਕੁਰਲੀਆਂ ਖਰਲੀਆਂ ਜਿਹੀਆਂ ਬਣਾ ਕੇ ਹਟੇ ਸ਼ੈੱਡ should ਪੈਂਦੇ।
ਅੱਜ ਗਾੜ ਜੀ ਕੁੜੀਆਂ ਬਣਾਉਣ ਡਿਆ ਤੇ ਐਨ ਛੱਡ ਛੁੱਡ ਪਾਤੇ ਆ। ਹੁਣ ਆਪਾਂ ਵਿਹਲੇ ਹੁਣ ਮਾਲ ਤੇ ਹੀ ਆ, ਹੁਣ ਮਾਲ ਹੀ ਮਾਲ ਕਰਦਾ ਵੀਡੀਓ ਤੇ ਆਪਾਂ।
ਅੱਛਾ ਜੀ। ਡੇਲੀ ਡੇਲੀ ਇੱਕ ਅੱਧਾ ਦਿਨ ਛੱਡ ਕੇ ਲਗਾਤਾਰ ਵੀਡੀਓ ਆਊ।
ਤੇ ਭਾ ਪਾਉਣੇ ਆ, ਫੜ ਲਓ ਫੜ ਲਓ ਵਾਲੇ, ਪਤਾ ਨਹੀਂ ਅੱਜ ਜੇ ਆਪਾਂ ਲੇਟ ਆਏ ਵੇਖੀ ਭਾ ਕਿਹੜੇ ਪਾ ਦੇਣੇ ਅੱਜ। ਹਾਂ, ਨਾਮ ਮੇਰਾ ਅਰਸ਼ਦੀਪ ਸਿੰਘ, ਪਿੰਡ ਵੰਚੜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ, ਤੇ ਫੋਨ ਨੰਬਰ ਜੀ ਆਪਣਾ ਬਾਹਠ ਚੁਰਾਸੀ ਤੇਤੀ ਉਨਾਸੀ ਚੌਦਾਂ।
ਤੇ ਚਲੋ ਨਾਂ ਤੇ ਐਡਰੈਸ ਦੱਸ ਦਿਓ। ਅੱਛਾ ਜੀ, ਠੀਕ ਹੈ।
ਹਾਂਜੀ, ਤੇ ਇੱਕ ਨੰਬਰ ਤੋਂ ਸ਼ੁਰੂ ਕਰੀਏ, ਮੈਂ ਤਾਂ ਨੀਲੀ ਰਾਵੀ ਤੋਂ ਹੀ ਅੱਜ ਵੇਖ।
ਕਿਆ ਪਹਿਲ ਇਹ ਵੀ ਜੀ ਕਿੰਨੇ ਚਿਰ ਦੀ ਚੈੱਕ ਪਾ ਜੇ?
ਹਾਂਜੀ, ਸਾਢੇ ਪੰਜਾਂ ਮਹੀਨੇ ਦੀ ਚੈੱਕ ਪਾਸ, ਸੱਤ ਕਿਲੋ ਦੁੱਧ, ਅੱਠ ਕਿਲੋ ਸੱਤ ਕਰਕੇ ਦੇਣੀ ਮੈਂ ਕਈ ਵੀਰ ਭਰਾ ਨੂੰ।
ਕਿੰਨੇ ਚਿਰ ਚੈੱਕ? ਸਾਢੇ ਪੰਜਾਂ ਦੀ, ਅੱਠ ਕਿਲੋ ਦੁੱਧ ਤੇ ਸੱਤ ਕਰਕੇ ਕੋ ਲੈ ਜੇ।
ਇਹ ਮਗਰ ਬੱਚਾ ਕੱਟਾ ਵੇਖ, ਸ਼ੇਰ ਵੇਖ ਮਗਰ, ਤੋਹਫਾ ਪੀਸ ਤੋਹਫਾ।
ਮਗਰ ਕੱਟਾ ਆ ਰਿਹਾ ਜੀ, ਤੋਹਫਾ ਕੱਟਾ ਮਗਰ ਜੀ।
ਇਹ ਛੱਡ ਦੇ ਸ਼ਾਹ ਥੱਲੇ ਇਦਾਂ ਇਹਨੂੰ ਵੀ ਛੱਡ ਦੇ, ਛੱਡ ਦੇ।
ਛਪਰਾ ਗੁੱਲੂ ਕੱਟੇ ਤੇ ਮਿਲਦੀ ਦੋਵੇਂ ਵੇਲੇ।
ਆ ਤੇਰੇ ਸਾਹਮਣੇ ਜੱਗੇ ਵੀਰ, ਆਪਾਂ ਥੋੜਾ ਕਿਤੇ ਕੱਟੇ ਨੂੰ ਕੁਛ ਪਾ ਦੇਣਾ।
ਕਿਆ ਹੀ ਬਾਤਾਂ ਜੀ। ਇਹ ਦੱਸਾਂ ਗੱਲ ਕੀ, ਤੋਕੜਾ ਕੱਪਣਾ ਮਈਆਂ ਦੇ ਬੱਚੇ ਹੁੰਦੇ, ਲੋਕ ਲਾਹ ਲੈਂਦੇ ਆ।
ਹਾਂ, ਆਈ ਜੇ ਨਾਲ ਆਇਆ ਤੇ ਨਾਲ ਹੀ ਜਾਣਾ ਵਾ ਇੱਥੇ ਸਾਹਮਣੇ।
ਨਾਲ ਆਇਆ ਤੇ ਨਾਲ ਹੀ ਜਾਊਗਾ ਬੱਚਾ, ਪੰਜ ਚਾਰ ਹਜ਼ਾਰ ਦਾ ਅੱਡ ਵੇਚ ਲੈਂਦੇ ਆ।
ਇਹ ਵੰਚੜੀ ਜੋ ਕੋ ਜੱਗੇ ਵੀਰ ਨਾਲ ਹੀ ਜਾਣਾ ਵਾ। ਤੇ ਉਹ ਤਾਂ ਬੰਨ ਮੜਾ ਕੇ
ਹਾਂ ਤਾਂ ਵੱਡੀ ਗੱਲ ਇਹ ਆ ਵੀ ਕੱਟਾ ਵੀ ਪਲਿਆ ਪਲੋਸਾ, ਕੱਟਾ ਪੂਰਾ, ਕੱਟਾ ਫੜ ਲਾ ਬੋਲੂ, ਪੂਰਾ ਪਲਿਆ ਪਲੋਸਾ ਕੱਟਾ ਮਗਰ।
ਜੱਗੇ ਵੀਰੇ ਬਹੁਤ ਜ਼ਿਆਦੀ ਰਿਕਾਰਡ ਵਾਲੀ ਮੈਂ ਵਾ, ਬਹਾਨੇ 'ਚ ਵੀ ਡੱਬ ਗਾੜ ਗੁੜ ਖਾ ਕੇ ਡੀ ਜ਼ਿਆਦੀ ਚੰਗੀ ਮੈਂ ਨੂੰ। ਇਧਰ ਹੀ
ਗੜੀ ਹੱਥਾਂ ਨੂੰ ਵੇਖ ਲਓ, ਮਿਲਕ ਵੇਨ ਵੇਖ ਲਓ ਉਹਦੀ, ਲਾਗੇ ਰੱਖ, ਏਡੀ ਦੂਰ ਲਾ ਕੇ ਕੱਟਾ।
ਬੋਲੋ, ਇਧਰ ਦੇਖੋ ਜੱਗੇ ਰਾਹ ਜਿਹੜੀ ਹੈ, ਇੰਨੀ ਚੋਣ ਮਿੱਠੀ ਮੈਂ ਕੋਈ ਅੰਤ ਹੀ ਨਹੀਂ ਵੇ।
ਕਿਆ ਬਾਤ
ਇਧਰ
ਅਗਲੇ ਗਾੜੀ ਦਾ ਵੇਖ ਲਓ,
ਕੇ ਥਾਂ ਚ ਭੂਰ ਨਹੀਂ, ਛੱਟਾ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਵੇਖ ਲਾ। ਤੇ ਥਾਂ ਥੁਣ ਵੇ ਕਿੱਡਾ ਸਪੈਸ਼ਲ ਨੋਕ ਵਾਲਾ ਥਾਂ ਨੇ ਵੇ ਚਵਾ ਵੇ ਵੇ ਇਹ ਨਾ ਕੋਈ ਵੀਰ ਭਰਾ ਅਗਲੇ ਚਵਾ ਵੇ ਅਗਲੇ ਸਾਲਾ ਦਾ ਆਲੇ
ਕਿਆ ਬਾਤ। ਇਹ ਕੱਲਾ ਕੱਲਾ ਥਣ ਲੱਗਾ ਜੀ, ਚੰਗੀਆਂ ਵੰਡਾ ਪਿਆ ਆਪਣਾ। ਬੋਲੀ ਬਿੱਲੀ ਮੈਂ ਜੇ ਨੀਲੀ ਜੀ ਚ ਆ ਜਾਂਦੀ ਆ।
ਵੀਰ ਜੀ ਪਾਕਿਸਤਾਨੀ ਰਵਾ ਵਾ, ਬੋਲੀ ਬਿੱਲੀ ਮੈਂ ਵਾ, ਅੱਖਾਂ ਬਿੱਲੀ ਆ, ਬਹਾਨੇ ਜੇ ਡੱਬ, ਮਗਰਲੇ ਪੈਰ ਚਿੱਟੇ। ਤੇ ਸੱਜਰ ਨੇ ਦੁੱਧ ਜੱਗੇ ਵੀਰੇ ਅਠਾਰਾਂ ਕਿਲੋ ਮਨਾਇਆ, ਇਹ ਕੋਈ ਗੱਲਾਂ ਨਾਲ ਨਹੀਂ, ਤੇ ਅਠਾਰਾਂ ਕਿਲੋ ਇਹਨੇ ਮਨਾਇਆ ਇਹ ਕਰਮਾਲੀ ਨੇ।
ਖੋਲੋ ਲੈ ਜਾਓ। ਹਾਲੇ ਵੀ ਸਾਢੇ ਪੰਜਾਂ ਦੀ ਗੱਭਣ ਹੋ ਕੇ ਅੱਠ ਕਿਲੋ ਦੁੱਧ ਦੇਣ ਦੀ ਆ, ਬੱਚਾ ਮਗਰ।
ਵੇ ਇਹ ਫਿਰ ਇਹ ਸਿੰਗਲ ਹੱਡੀ ਮੈਂ ਬਰੀਕ ਚਮੜੀ ਦੇ ਫੁੱਲ ਰਾਜੀ ਵੇ, ਕੋਈ ਜ਼ਿਆਦਾ ਵਾਧੂ ਵੇਖ ਮੈਂ ਦੋਵੇਂ ਬੰਨੇ ਬਹਾਨੇ ਦੇ ਡੱਬ ਮੈਂ ਤੇ ਜੱਗੇ ਵੀਰ।
ਲੈ ਜਾਓ ਜੀ। ਬਾਕੀ ਇਹ ਵੀ ਇਧਰੋਂ ਵੇਖ ਲਓ ਗਾੜੀ ਮੈਂ
ਵੇ ਵੇ ਗਾੜੀ ਪਛਾੜੀ ਖਾ ਮੈਂ ਦੀ ਕਿੱਡੀ ਚੰਗੀ ਆ ਵੇ, ਬਿੱਲੀ ਬਿੱਲੀ ਮਣਕਣੀ ਆਖੇ ਲੱਭਦੀ ਨਹੀਂ ਨਾ।
ਦੋਵੇਂ ਬੰਨੇ ਬਹਾਨੇ ਦਨ ਬਿੱਲੀਆਂ।
ਵੇਖ ਜੱਗੇ ਵੀਰ
ਕਿਆ ਬਾਤਾਂ ਜੀ, ਚੰਗੇ ਖੁੱਲੇ ਲੇਵੇ ਦੀ ਆ,
ਚੰਗੇ ਖੁੱਲੇ ਲੇਵੇ ਤੇ ਵੱਡੀ ਮੈਂ ਵਾ, ਕੋਈ ਨਿੱਕੀ ਮੰਨ ਕੇ ਨਾ ਹੋਵੇ ਜਿਹੜੀ ਗੱਲ ਆ। ਤੇ ਥੋੜਾ ਜਿਹਾ ਭਾਵੇਂ ਡਰ ਜੇ ਵੀਰ ਆ, ਡਰ ਜੇ ਵੇ।
ਪੂਰੀ ਵੱਡੀ ਆ।
ਕਰਮ ਵਾਲੀਏ ਵੇ ਨੀਲੀ ਜੀ ਵੇ ਗ੍ਰੇਡਡ ਮੈਂ ਵਾ ਵੇਖ ਜੱਗੇ ਵੀਰ, ਸਨੱਪ ਸਰੂਪ ਵੇ ਕਿੱਡਾ ਚੰਗਾ ਨਿਗਾਹ ਆ ਫੇਸ ਆ ਵੇ, ਕੋਈ ਜ਼ਿਆਦਾ ਲੰਮੇ ਫੇਸ ਨਹੀਂ, ਨੀਲੀ ਰਾਵੀ ਮਈਆਂ ਵਾਲਾ ਫੇਸ ਆ।
ਨੀਲੀ ਦੀ ਚ ਆ ਜਾਂਦੀ ਆ। ਲੈ ਜਾਓ ਜੀ, ਇਹਦੇ ਵਿੱਚ ਲੈ ਜਾਓ।
ਤੇ ਉਹ ਇੱਥੇ ਡਰਦੇ ਲੈ ਆ ਲੈ ਆ ਸ਼ਾਵਾਂ ਨੀ ਨਾ ਲੱਭਦੇ ਜੱਗੇ ਸ਼ਾਹ, ਸਭ ਕੁਝ ਲੱਭ ਜਾਂਦਾ ਵਾ, ਜਿੱਦਾਂ ਮਰਜ਼ੀ ਚੋਈ ਆ ਕਰਮਾਂ ਵਾਲੀ ਨੇ ਇੱਥੇ ਬੈਠਾ ਚੋਈ ਆ।
ਆ ਸੀਲੀਆਂ ਨੇ ਲੱਭਦੀਆਂ। ਲੈ ਜਾਓ ਜੀ, ਲੈ ਜਾਓ।
ਪਰ ਇਹ ਬਾਜ਼ਾਰ ਦੀ ਝੋਲਾ ਕੋਈ ਜੱਗੇ ਵੀਰ ਤੇ ਅਠਾਰਾਂ ਕਿਲੋ ਮੈਂ ਦੁੱਧ ਚਵਾ ਕੇ ਆਈ, ਗਰੰਟੀ ਨਾਲ ਗੱਲਾਂ ਨਾ ਨਹੀਂ ਆ।
ਕਿੱਲੇ ਬਾਈ ਦੱਸੀ ਜਾਂਦਾ
ਹਾਂਜੀ
ਕਿ ਮੈਂ ਪੂਰੀ ਚੰਗੇ ਵੱਡੇ ਪੱਲੇ ਦੀ ਆ।
ਚੰਗੇ ਦੇ ਆ ਗਾੜ ਗੁੜ ਬਹੁਤ ਜ਼ਿਆਦੇ, ਥਣ ਬਹੁਤ ਜ਼ਿਆਦੀ ਚੰਗੀ ਆ, ਵੰਡਾ ਵੀਰ ਦਾ ਭਾਵੇਂ ਦੀ ਬਹੁਤ ਚੰਗੀ ਆ।
ਤੇ ਇਹਦਾ ਮੁੱਲ ਹੈ ਵੀਰ ਜੀ,
ਮੁੱਲ ਅੱਜ ਦੇ ਦੀ ਪਝੱਤਰ ਹਜ਼ਾਰ ਦੀ ਮੈਂ ਦੇ ਦਈਏ ਜੱਗੇ ਵੀਰ।
ਚਾਰ ਚੀਜ਼ਾਂ ਜਾਣੀਆਂ, ਕੱਟਾ, ਮੱਝ, ਅੰਦਰ ਵੀ ਬੱਚਾ ਤੇ ਮਗਰ ਦੁੱਧ, ਚਾਰ ਚੀਜ਼ਾਂ ਜਾਣੀਆਂ ਜੇ।
ਦੁੱਧ ਦੁੱਧ ਸਭ ਕੁਝ ਜਾਣਾ। ਹਾਂ ਪਝੱਤਰ ਦੀ,
ਕਰ ਦਈਏ ਮਾਨ, ਪੰਜ ਹੀ ਛੱਡ ਦੇ, ਸੱਤਰ ਅਠਾਹਠ ਦੀ
ਦੋ ਹੋਰ ਛੱਡ ਦੇ, ਅਠਾਹਠ ਠੀਕ ਹੈ, ਜਾਇਜ਼ ਆ।
ਠੀਕ ਹੈ,
ਚੱਲਣ ਦੇ ਅਠਾਹਠ ਹਜ਼ਾਰ ਦੀ ਦੇ ਦੇ ਜਾਂ ਸਤਾਹਠ ਦੀ ਦੇ ਦੇ, ਅਠਾਹਠ ਦੀ ਕੀ ਦੇਣੀ ਆ, ਨਿੱਕੇ ਨਿੱਕੇ ਮੁੱਲ ਕਰਕੇ ਦੇ ਦੂ ਦਈਏ ਵੀਰਾ ਭਰਾਵਾਂ ਨੂੰ।
ਸਤਾਹਠ ਹਜ਼ਾਰ ਦੀ ਵੇਖ ਲਓ।
ਪਰ ਇਹ ਸ਼ਾਇਦ ਜੱਗੇ ਵੀਰ ਕੋਈ ਵਪਾਰੀ ਭਰਾ ਲੈ, ਮੈਂ ਥਾਪੀ ਮਾਰ ਕੇ ਨਾ ਮੈਂ ਪਝੱਤਰ ਹਜ਼ਾਰ ਦੀ ਜਿੱਥੇ ਮਰਜ਼ੀ ਵੇਚ ਲੈ ਕੋਈ ਵੀ, ਸਾਨੂੰ ਭਾਅ ਆ ਤੇ ਭਾਅ ਹੀ ਦੇ ਦੇਣਾ ਜੱਗੇ ਵੀਰ ਕਿਸੇ ਵੀਰ ਭਰਾ ਨੂੰ।
ਆ ਵੇਖਣ ਦੇ ਤੇ
ਬੱਗੀ ਮੋਸ਼ਿਆ ਮੈਂ ਦੀ ਜੱਗੇ ਵੀਰ ਵੇ
ਕਿਆ ਬਤਾ, ਤੇ ਸਿੰਘ ਸੁੰਗ ਵੀ ਚੰਗਾ।
ਤੇ ਸਿੰਘ ਸੁੰਗ ਵੀ ਚੰਗਾ। ਅੱਗੇ ਆ ਗਈ ਮੈਂ, ਹਾਂ ਤੀਜਾ ਸੂਆ ਮੈਂ ਵੀਹ ਕਿਲੋ ਮੈਂ ਨਾ ਦੁੱਧ ਚੁਆਇਆ, ਕੋਈ ਗੱਲ ਵਾਲਾ ਨਹੀਂ ਆ, ਆਪਾਂ ਨਹੀਂ ਕਹਿੰਦੇ ਵੀ।
ਗਾੜੀ ਦੂਜੇ ਨੰਬਰ ਤੇ ਪੂਰੇ ਵੱਡੇ ਢਾਂਚਾ ਮਾਲਕ। ਅੱਛਾ ਜੀ,
ਇੱਧਰ ਆ ਜਾ, ਆ ਪੈਪ ਵੇਖ ਪਹਿਲੋਂ ਆ ਗਈ, ਆਪਾਂ ਹੀ ਆਪਾਂ ਨਹੀਂ ਆਂਦੇ ਵੀ ਪੈਪ ਵੇਖ ਮੈਂ ਤੇ ਡੇਰੀ 'ਚ ਮੈਂ ਆਈ ਜੱਗੇ ਵੀਰ ਦੇ ਵੇਖ ਥਾਣ ਚੱਡਾ ਵੇਖ ਤੇ ਸਿੰਘ ਸੁੰਗ ਬੜਾ ਚੰਗਾ, ਥੋੜੀ ਪਿੰਡਿਓ ਫਿੱਕੀ ਜ਼ਰੂਰ ਮੈਂ ਆਪਾਂ ਕਹਿ ਦਾਂਗੇ, ਸਾਂਭੀ ਘੱਟ ਜੇ
ਆ ਵੇਖ ਲੈ, ਥੋੜੀ ਸਾਂਭੀ ਘੱਟ ਆ। ਜਿਹੜੀ ਚੀਜ਼ ਕਿਸੇ ਨੇ ਕਹਿਣੀ ਉਹ ਆਪ ਹੀ ਦੱਸ ਦੋ। ਬਾਕੀ ਦੋਵੇਂ ਵੇਲ ਵੇਲ।
ਗੱਲ ਸਾਂਭੀ ਦੇਣੀ ਹੈ ਜੱਗੇ ਵੀਰ। ਮੈਂ ਤੈਨੂੰ ਦੱਸ ਦੇਣਾ ਵਾ, ਮੈਂ ਵਾ ਜ਼ਿਆਦਾ ਦੁੱਧ ਵਾਲੀ, ਮੈਂ ਹੁਣ ਵੀ ਸੱਤਾਂ ਮਹੀਨੇ ਦੀ ਸਾਢੇ ਸੱਤਾਂ ਦੀ ਗੱਭਣੀ, ਸੱਤ ਕਿਲੋ ਦੁੱਧ ਦੀ, ਸੱਤ ਕਿਲੋ ਦੁੱਧ ਦੀ।
ਸਾਢੇ ਸੱਤਾਂ ਮਹੀਨੇ ਗੱਭਣਾ, ਹਾਲੇ ਵੀ ਸੱਤ ਕਿਲੋ ਦੁੱਧ।
ਤੇ ਇਧਰੇ ਆ ਮੇਰੇ ਸ਼ੇਵਾਨੀ ਨਾਲ ਲੱਭਦੇ ਆ ਜਿਹੜੀ ਥੱਲੇ ਬੰਨੇ ਲੱਗੀ ਆਵੇ ਸੱਜਰਾ ਇਹਨਾਂ ਦੇ। ਮੈਂ ਹੁਣ ਚੱਡਾ ਚਿੱਟੀ ਤੋਕੜ ਸੱਤਾਂ ਮਹੀਨੇ ਦੀ ਮੈਂ ਗੱਭਣ ਆ ਜੱਗੇ ਵੀਰ ਸਾਢੇ ਸੱਤਾਂ ਦੀ।
ਖੋਲੋ,
ਤੇ ਵੱਡਾ ਢਾਂਚਾ ਮੈਂ ਵਾ ਪੂਰੀ ਵੱਡਾ ਢਾਂਚਾ ਜੱਗੇ ਵੀਰ। ਸਿੰਘ ਸੁੰਗ ਬਾਕੀ ਚੰਗਾ, ਸਿੰਘ ਸੰਗ ਦੀ ਕੁਆਲਿਟੀ ਵੇਖ ਕਿੱਡੀ ਚੰਗੀ ਆ ਮੈਂ ਦੀ,
ਮੈਂ ਚੰਗੀ ਵੱਡੀ ਆ,
ਵੱਡੀ ਮੈਂ ਫੁੱਲ ਰਾਜੀ ਰਾਜੀ, ਚਲੋ ਮਾਸਾ ਪੱਧਰੀ ਆ, ਫੁੱਲ ਵੱਡੀ ਆ ਜੇ ਮਾਸਾ ਮੈਂ ਪਰ ਜੇ ਮੈਂ ਵੇਖ।
ਕੱਦ ਕੁੱਦ ਚੰਗਾ ਵੱਡਾ ਵਾ। ਮੈਂ ਮੜੀ ਜੀ ਬਸ ਸਾਂਭਣ ਵਾਲੀ, ਐਡੀ ਬਹੁਤੀ ਲਿੱਸੀ ਵੀ ਨਹੀਂ ਤੇ ਬਹੁਤੀ ਰਾਜੀ ਵੀ ਨਹੀਂ।
ਹਾਂ ਬਹੁਤੀ ਲਿੱਸੀ ਵੀ ਨਹੀਂ ਤੇ ਬਹੁਤੀ ਰਾਜੀ ਵੀ ਨਹੀਂ, ਦਰਮਿਆਨਾ ਮੇਲ ਆ ਜੱਗੇ ਵੀਰ।
ਬਾਕੀ ਇਹ ਆ ਵੀ ਚੋਣ ਚਾਣ ਇੱਕ ਨੰਬਰ ਹੋਊ।
ਵੱਡੀ ਮੈਂ ਵੀਰ ਝੋਣ ਜਾਣ ਇੱਕ ਨੰਬਰ ਆ। ਆਪਣੇ ਆ ਵੇ ਪਾਈਪਾਂ ਵੇ ਕੀ ਕੋ ਲਾਈ ਫਿਰਦੀ ਕਰਮ ਵਾਲੀ ਇਹ ਜੱਗੇ ਵੀਰ।
ਸੱਤਾਂ ਮਹੀਨਿਆਂ ਦੀ ਗੱਭਣ ਹੋ ਗਈ ਜਿਹੜੀ,
ਹਾਂ ਆ ਮਗਰੋਂ ਖਾਇਆ ਕਰੇ ਚੱਡਾ ਚੁੱਡਾ ਵੇਖ ਮੈਂ ਇਹਨੂੰ ਸੱਜਰਾ ਇਹਨਾਂ ਦੇ ਲੇਵਾ।
ਜੀ ਫੇਸ ਕੁਆਲਿਟੀ ਵੇਖ ਲਓ।
ਸਿੰਘ ਸੁੰਗ ਬੜਾ ਚੰਗਾ, ਸਾਢੇ ਸੱਤਾਂ ਦੀ ਆ, ਸੱਤਾਂ ਦੀ ਨਹੀਂ ਸਾਢੇ ਸੱਤਾਂ ਦੀ ਆ।
ਸਾਢੇ ਸੱਤਾਂ ਦੀ ਗੱਭਣ।
ਹਾਂ
ਮੈਂ ਚੰਗੀ ਵੱਡੀ, ਢਾਂਚਾ ਪੂਰਾ ਵੱਡਾ ਜੇ, ਬਾਕੀ
ਹਾਂ,
ਕੋਈ ਛੋਟੀ ਮੰਨ ਕੇ ਨਾ ਕੋਈ ਸੌਦਾ ਕਰੇ ਵੀਰ ਭਰਾ।
ਤੇ ਇਹਨੇ ਵੀ ਜੱਗੇ ਵੀਰ ਪਾੜਾ ਪਾਲਾ ਮਾਸਾ ਭਾਵੇਂ ਉਹ ਫੜੀ ਪਾੜਾ ਆ ਚਾਚੀ ਨੂੰ ਫੜ ਲਿਆ ਵੰਡ ਅਮੇ ਵੰਡ ਰੱਖ
ਅੱਛਾ, ਭਾਵੇਂ ਭੋਲਾ ਭਾੜਾ ਪਾ ਕੇ ਇਤਨਾ ਬਹਿ ਜਾਓ। ਬਾਕੀ ਇਹ ਵੀ ਮੈਂ ਜ਼ਿਆਦੀ ਵੱਡੀ ਆ ਕਿ ਸਾਂਭੀ ਕਿਸੇ ਨੇ ਥੋੜੀ ਜਿਹੀ ਘੱਟ ਆ।
ਪੋੜਾ। ਹਾਂ, ਮੈਂ ਜਿਆਦੀ ਦੁੱਧ ਵਾਲੀ ਮੈਂ ਵਾਂ, ਮੇਨ ਗੱਲ ਦੁੱਧ ਵਾਲੀ ਸਾਰੀ ਮੈਂ ਜੱਗੇ ਵੀਰ। ਹਾਂ,
ਹਾਂ, ਕਿ ਇਹ ਵੀ ਕਿ ਦੁੱਧ ਵਾਲਾ ਡੰਗਰ ਬਦੋ ਬਦ ਲਿੱਸਾ ਹੋ ਹੀ ਜਾਂਦਾ।
ਲਿੱਸਾ ਜਾਂਦਾ, ਖਾਰ ਮੰਨਦਾ ਵਾ ਕੋਈ ਡੰਗਰ ਕੇ ਵੇਖ ਥੱਲੇ ਦੀਆਂ ਸਫਾਈਆਂ ਵੇਖ ਕਰਮਾਂ ਵਾਲੀ ਦੀ ਆ।
ਹਾਂ, ਕਿਲੇ ਵਾਲੂ ਆ ਪੂਰਾ ਚੰਗਾ।
ਤੇ ਬਾਕੀ ਜੱਗੇ ਵੀਰ ਆਪਾਂ ਭਰੇ ਮਾਲ ਚ ਖਲੋਤੇ, ਕੋਈ ਡੰਗਰ ਦੀ ਟਾਈਮ ਤੇ ਜੋ ਕੋ ਓਰੀਜਨਲ ਹੀ ਮੇਨ ਗੱਲ ਜਿਹੜੀ
ਠੀਕ। ਉਹ ਇਹ ਨਹੀਂ ਵੀ ਸਵੇਰ ਦੀਆਂ ਠਪਹਿਰੇ ਲਵਾ ਕੇ ਤੇ ਵੀਡੀਓ ਬਣਾ ਕੇ ਪਾ ਦਈਏ।
ਤੇ ਇਹ ਜਗਾਈ ਜਾਵਾਂਗੇ, ਇਹ ਜੋ ਕੋ ਓਰੀਜਨਲ ਹੀ ਅੱਗੇ ਵੀਰ
ਹੂੰ, ਇੱਧਰ ਵੇਖ ਲਓ, ਮਾਰਦੇ ਧਾਰਾਂ ਤੋਂ ਰਹਿ ਧਾਰਾਂ ਮਰਾਉਣ ਦਾ ਇਹ ਵਾਧਾ ਹੁੰਦਾ ਵੀ ਕੋਈ ਵੀਰ ਭੈਣ ਭਰਾ।
ਕਰਮਾ ਇਦਾਂ ਹੀ ਬਹਿਣਾ ਪਾੜਾ ਪਾ ਗਿਆ। ਬਰੀਕ ਬਰੀਕ ਵੇਨਾ ਵੂਨਾ ਵੇਖ ਬਹਾਨੇ ਦੇ ਕਿੰਨੀਆਂ ਮੈਂ ਤੇ ਜੱਗੇ ਵੀਰ ਕੇ ਥਾਂ 'ਚ ਭੂਰ ਨਹੀਂ ਛੱਟਾਂ ਨਹੀਂ ਵੇਖ ਇਧਰ ਥਣਾ ਦੀ ਅੱਗੇ ਵੀ ਚਲੋ ਆਪਣੀ ਗਾਰੰਟੀ ਹੁੰਦੀ ਆ, ਵਾਧਾ ਹੋ ਜਾਂਦਾ, ਕਈ ਵੀਰ ਭਰਾ ਵੇਖ ਲੈਂਦੇ ਆ,
ਹਾਂ ਹਾਂ, ਇਹ ਦੇਖਾਂ ਗੱਲ ਕੀ ਧਾਰਾਂ ਮਾਰਨ ਦਾ ਤੇ ਫਾਇਦਾ ਹੋ ਜਾਂਦਾ ਥੋੜਾ ਜਿਹਾ ਤੇ ਕੋਈ ਭੈਣ ਭਰਾ ਦੂਰੋਂ ਹੁੰਦਾ ਨਾ, ਉਹ ਅਗਲੇ ਨੂੰ ਇਹ ਵੇਖ ਲੈਂਦਾ ਵੀ ਮੈਂ ਧਾਰਾਂ ਧੁਰਾਂ ਵੱਜਦੀਆਂ ਵੇਖਦੀਆਂ।
ਇਹੋ ਫਾਇਦਾ ਬਸ। ਆ ਲੈ ਐ ਕੋਈ ਥਾਂ ਦੀ ਨਾੜ ਗਿਲਟੀ ਦੀ ਵਾੜ ਘਾਟ ਦੀ ਆਪਣੀ ਅੱਗੇ ਵੀ ਗਾਰੰਟੀ ਹੁੰਦੀ ਆ।
ਤੇ ਇਹਦਾ ਮੁੱਲ ਫਿਰ ਇਹਦਾ
ਮੁੱਲ ਤਾਂ ਜੁੜਦੀ ਵਾਲਾ ਹੀ ਕਰ ਦੇਣਾ ਵਾਂਗੇ।
ਕਰ ਦਈਏ ਜੈ ਜੈ
ਸਤਵੰਜਾ ਹਜ਼ਾਰ ਦੀ ਦੇ ਦਈਏ, ਸੱਠ ਦੀ ਦੇ ਦਈਏ, ਸੱਠ ਮੁੱਲ ਸਾਢੇ ਸਤਵੰਜਾ ਦੀ ਦੇ ਦਈਏ,
ਪਚਵੰਜਾ ਦੀ ਦੇ ਦੇ। ਹਾਂ, ਸਤਵੰਜਾ ਕਿਤੇ ਮੂੰਹ 'ਚ ਵਾਲ ਹੀ ਖਾਈ ਜਾਂਦਾ।
ਪਚਵੰਜਾ ਦੀ ਦੇ ਦਈਏ, ਨਹੀਂ ਪਚਵੰਜਾ ਦੀ ਨਾ ਦਈਏ, ਤਿੰਨ ਹੋਰ ਛੱਡ, ਚਾਰ ਸੌ ਚਾਲੀ ਕਰਦੇ ਵੀਹ ਕਿਲੋ ਵਾਲੀ ਬਵੰਜਾ ਹਜ਼ਾਰ ਦੀ।
ਹਾਂ, ਬਵੰਜਾ ਦੀ। ਉਹ ਵਾਹ ਕਰ, ਉਹ ਵਾਹ ਕਰ,
ਚੱਲ ਸ਼ਗਨ ਵਾਲਾ ਕੰਮ ਹੀ ਕਰਦੇ ਆਪੇ, ਸ਼ਗਨ ਵਾਲਾ ਕੰਮ ਕਰਦੇ ਆਪੇ, ਸ਼ਗਨ ਵਾਲਾ ਕਰਦੇ ਬਵੰਜਾ ਦੀ ਚੱਲਾਂ ਤੇ ਉਹ ਦੇ ਦੇ ਕੁਛ ਨਹੀਂ ਦਾ ਕੋਈ ਵੀਰ ਭਰਾ ਭਾਰੇ ਜੀ ਸ਼ੋਰ ਛੱਪੇ ਵਾਲਾ ਕੰਮ ਹੀ ਜੇ,
ਬਵੰਜਾ ਹਜ਼ਾਰ ਦੀ। ਉਹ ਰਹਿ ਰੱਖ, ਉਹ ਜਾਗ ਭਾਜੀ ਪੰਜਾਹ ਲੈਣਾ, ਸਿੱਧੀ ਗੱਲ ਦੇਣੀ ਬਵੰਜਾ ਹਜ਼ਾਰ ਦੀ ਆ।
ਸ਼ੋਰ ਛੱਪੇ ਵਾਲਾ ਕੰਮ। ਬਾਕੀ ਵੀਹ ਕਿਲੋ ਵਾਲੀ ਮੈਂ ਇਕਵੰਜਾ ਹਜ਼ਾਰ ਦੀ ਬਾਹਰ ਆਉਂਦੀ ਨਹੀਂ ਜੇ, ਕੁੱਖ ਨਹੀਂ ਜੇ ਆਉਣਾ। ਇਹ ਭਾ ਵੇਖੋ ਸੱਤਾਂ ਮਹੀਨੇ ਦੀ ਮੇਨ ਗੱਲ ਗੱਭਣ ਲਾਗੇ ਲੱਗੀ ਮੈਂ ਵਾਂ ਵੀਰ। ਤੇ ਅੱਗੇ ਆ ਗਈ ਆ ਵੱਛੀ, ਵੱਛੀ ਜੇ ਸਾਢੇ ਚੌਂ ਤੋਂ ਪੰਜਾਂ ਮਹੀਨੇ ਦੀ ਗੱਭਣ, ਦੁੱਧ ਚੌਵੀ ਕਿਲੋ, ਝੂਠ ਨਹੀਂ ਮਾਰ ਕੇ ਦੇਣੀ ਜੱਗੇ ਵੀਰ।
ਕਿਆ ਬਾਤਾਂ, ਦੁੱਧ ਚਾਰ ਕਿਲੋ ਵੱਛੀ, ਪ੍ਰਿੰਟ ਪ੍ਰਿੰਟ ਵੇਖ ਲਓ, ਚਮਕ ਚਮਕ ਵੇਖ ਲਓ, ਵੇਖ ਲਓ
ਰਾਜੀ ਬੜੀ ਪ੍ਰਿੰਟ ਬੜਾ ਵੇਖ ਵੇ ਫੁੱਲ ਬੇਲ ਤੇ ਫੁੱਲ ਰਾਜੀ, ਤੇ ਚਮਕ ਵੇਖ ਕਿੰਨੀ ਆ ਵੱਛੀ ਦੇ ਸਿਰ ਤੇ।
ਚਮਕ ਵਾਲੀ ਆ।
ਹਾਂ, ਜਰਸੀ ਦੀ ਆਈ ਤੇ ਬਾਕੀ ਮੁੱਲ ਵੇਖੀ ਅੱਜ ਤੇਰੇ ਡੰਗਰ ਦੇਣੇ ਆ ਬੈਵਰੇਜੀ ਕੱਢ ਕੇ ਛੋਟੇ ਜਿਹੇ ਪਾ ਕਰਕੇ ਤਿੰਨਾਂ ਡੰਗਰਾਂ ਦਾ। ਸਾਢੇ ਪੰਜਾਂ ਮਹੀਨਿਆਂ ਦੀ ਗੱਭਣ, ਚੌਵੀ ਕਿਲੋ ਦੁੱਧ, ਕੋਈ ਝੂਠ ਮਾਰ ਕੇ ਨਹੀਂ ਦੇਣੀ ਜੱਗੇ ਵੀਰ।
ਬਾਕੀ ਆ ਠੰਡੀ ਤੇਰੀ
ਫੁੱਲ ਠੰਡੀ ਧੀਰੀ ਤੇ ਫੁੱਲ ਰਾਜੀ। ਆ ਲੈ ਏਦਾਂ ਹੀ ਬਹਿ ਜਾ ਪਰੇ ਬਾਜ਼ਾਰ 'ਚ, ਆਹੋ ਪਰੇ ਬਾਜ਼ਾਰ 'ਚ ਜਿੱਦਾਂ ਮਰਜ਼ੀ ਬੈਠਾ ਰਹੇ, ਕੋਈ ਪਰਵਾਹ ਹੀ ਨਹੀਂ ਕਰਨ ਵਾਲੀ।
ਹਾਂ ਰਾਜੀ ਆ ਪੂਰੀ।
ਜਰਸੀ ਕਰਾਸ ਜੀ ਚ ਆ ਜਾਂਦੀ ਹੈ, ਗਰਮੀ ਦੀ ਪਰਵਾਹ ਨਹੀਂ ਇੰਨੀ ਜੱਗੇ ਵੀਰ।
ਲੈ
ਸੱਜੇ ਦੁੱਧ ਸਤਾਰਾਂ ਅਠਾਰਾਂ ਕਿਲੋ ਵਾਲੀ।
ਬਾਕੀ ਥਾਣਾ ਦਾ ਗਿਆ ਸਾਈਜ਼ ਚੰਗਾ।
ਹਾਂ, ਥਣ ਵੇਖ ਕਿੱਡੇ ਜ਼ਿਆਦਾ ਚੰਗੇ ਗੈਪ ਗੂਬੇ ਤੇ ਕਾਲੇ ਥਣ ਵਾਲੀ ਉਹ ਵੀ ਲੰਮੇ ਥਣ ਆ, ਥਣ ਬੜਾ ਲੰਮਾ ਵਾ।
ਠੀਕ ਹੈ। ਇਹਦਾ ਮੁੱਲ ਫਿਰ ਇਹਦਾ
ਇਹਦੇ ਦੀ ਪੱਚੀ ਹਜ਼ਾਰ ਦੀ, ਠੀਕ ਆ, ਮੁੱਲ ਨਹੀਂ ਕਰਨਾ।
ਇੱਕ ਹਜ਼ਾਰ ਛੱਡ ਦਿਓ ਉਹਦੇ ਕਿਰਾਇਆ ਭਲਾ ਚੌਵੀ ਹਜ਼ਾਰ ਦੀ ਦੇ ਦਈਏ।
ਤੇਈ ਹਜ਼ਾਰ ਦੀ ਦੇ ਚਲ, ਠੀਕ ਆ, ਜਾਇਜ਼ ਆ ਨਾ, ਤੇਈ ਹਜ਼ਾਰ ਜ਼ਿਆਦਾ ਮੁੱਲ ਨਹੀਂ ਨਾ, ਬਿਲਕੁਲ ਸਹੀ ਆ।
ਠੀਕ, ਬਿਲਕੁਲ ਬਿਲਕੁਲ ਜੀ।
ਤੇ ਅੱਗੇ ਆ, ਇੱਧਰ ਆ ਵੇ, ਇੱਧਰ ਇਹ।
ਇੱਧਰ ਤੇ ਕੁੜੀਆ ਪਹਿਲਾਂ ਪਾਈਪਾਂ ਵੇਖ ਲਓ।
ਹਾਂਜੀ, ਅੱਜ ਤੱਕ ਇਹ ਆਪਾਂ ਨੂੰ ਡੇਢ ਦੋ ਮਹੀਨੇ ਹੋ ਗਏ ਆ, ਤੋਕੜਾਂ ਗਾਵਾਂ ਬੜੀਆਂ ਘੱਟ ਲਿਆਉਂਦੇ ਆ। ਦੋ ਹੀ ਪਾਈਆਂ ਨਾ ਵੀਹਾਂ ਵੀਹਾਂ ਦੇ ਦਿਨਾਂ ਦੀ ਕਹਿ ਕੇ, ਇੱਕ ਡੇਢ ਦੀ ਕਹਿ ਕੇ ਪਾਈ ਸੀ। ਦੋਵੇਂ ਬੰਨੇ ਵਿਖਾ ਚੱਡਾ ਵੇ ਮੱਛੀ ਨੂੰ ਵੇ।
ਇਹ ਕਬਰ ਲਾਲ ਜੀ ਪਾਈ ਹੈ, ਥੋੜੇ ਦਿਨ ਹੋਏ ਆ, ਉਹ ਅਗਲੇ ਘਰ ਜਾ ਕੇ ਗੱਭਣ ਨਿਕਲ ਆਈ।
ਸਾਢੇ ਤਿੰਨਾਂ ਦੀ ਨਿਕਲੀ, ਆਪਾਂ ਡੇਢ ਦੀ ਆਖਿਆ ਸੀ, ਆਪਾਂ ਚੈੱਕ ਨਹੀਂ ਹੋਈ।
ਹਾਂ,
ਉਹ ਅਗਲੇ ਘਰੇ ਵਾਲਿਆਂ ਨੇ ਆਖਿਆ ਡੱਬੀ ਵੱਛੀ ਪਾਈ, ਆਪਾਂ ਵੀਹਾਂ ਦਿਨਾਂ ਦੀ ਆਖਿਆ, ਜਾ ਕੇ ਡੇਢ ਮਹੀਨੇ ਦੀ ਨਿਕਲੀ। ਪੰਜਾਂ ਦਿਨਾਂ ਦੀ ਗਾਰੰਟੀ ਨਾਲ ਵੀ ਲੱਗੀ, ਕੋਈ ਗੱਲ ਆਉਣਾ ਨਹੀਂ, ਗਾਰੰਟੀ ਨਾਲ ਲੱਗੀ ਆ।
ਆ ਉਹ ਤੇ ਬਾਕੀ ਜਿਹੜੇ
ਤੇ ਇਹਦੇ ਪੈਪ ਪੂਪ ਵੇਖ ਕਿੱਡਾ ਲੱਗਾ ਵਾ। ਸਾਂਭ ਦੁੱਖੋ ਗਈ ਜਿੰਨੀ ਵੀ ਵੱਛੀ, ਸਾਂਭ ਦੁੱਖੋ ਗਈ ਆ ਜੱਗੇ ਵੀਰ।
ਲੈ ਜਾਓ ਜੀ।
ਹਾਂ, ਦੋ ਸੱਤ ਕਿਲੋ।
ਅੱਛਾ ਜੀ, ਤੇ ਮਹੀਨੇ ਲੱਗ ਬਣੇ ਬਣੀ ਨੂੰ ਹੋ ਗਿਆ।
ਹਾਂਜੀ, ਪੰਜੀ ਦਿਨ ਹੋ ਗਏ ਭਾਜੀ, ਗਾਰੰਟੀ ਨਾਲ, ਕੋਈ ਗੱਲ ਆਣਾ ਨਹੀਂ ਆ। ਤੇ ਦੋ ਦਿਨ ਗਾਂ ਸਾਂਭੀ ਜਾਵੇ, ਦਸ ਕਿਲੋ ਕੋਈ ਵੀਰ ਭਰਾ ਦੁੱਧ ਚੋਲੇ ਜੱਗੇ ਵੀਰ। ਜਿੱਦਾਂ ਦੇ ਘਰੋਂ ਮੈਂ ਲਈ, ਕੋਈ ਮੇਰੇ ਕੋਲ ਆ ਜਾਏ, ਮੈਂ ਵਿਖਾ ਵੀ ਦਊਂਗਾ। ਤੂੰ ਵੀ ਵੇਖਿਆ ਕਿ ਜਿੱਥੋਂ ਗਾਂ ਲਈ ਆ,
ਆਈ ਆਈ ਥੋੜੇ ਇਹ ਕਿਲੋ ਕਿਲੋ ਦਾ ਗੋਹਾ ਚੜਿਆ ਸੀ ਤੇ
ਤੂੰ ਵੀ ਵੇਖੀ ਹੈਗੇ। ਬਾਕੀ ਥਣ ਚੱਡੇ ਦੀ ਪੂਰੀ ਸਾਫ ਹੈ, ਖਬਰਦਾਰ ਆ। ਰੰਗ ਪ੍ਰਿੰਟ ਬੜਾ ਚੰਗਾ ਜੱਗੇ ਵੀਰ ਇਹਦਾ, ਵੇਖ ਫੁੱਲ ਰਾਜੀ ਆ
ਹੈ ਚੰਗੀ ਆ, ਚਲੋ ਜਿੰਨੀ ਵੀ ਹੈਗੀ ਸੁਥਰੀ ਆ, ਦੁੱਧ ਵਾਲੀ ਆ।
ਪੂਰੀ ਆ। ਦੋ ਸੱਤੇ ਗੱਲਾਂ ਬਾ, ਝੂਠ ਨਹੀਂ ਮਾਰਨਾ ਵੀ। ਮੂੰਹ ਆ ਵੇਖ। ਤੇ ਮੇਨ ਗੱਲ ਇਹ ਲੈ ਇਹਨੂੰ ਭਾਵੇਂ ਭਰੇ ਬਾਜ਼ਾਰ ਦੀ ਇਧਰ ਇਧਰ ਚਵਾ ਚੁ ਬੜਾ ਚੰਗਾ ਇਹਨੂੰ ਵੀ। ਵੇ ਵੇ ਐ ਵੇ
ਲੈ ਜਾਓ ਜੀ, ਲੈ ਜਾਓ।
ਮੁੱਲ ਬੜਾ ਚੰਗਾ ਕਰਦਾ, ਛੋਟਾ ਹੀ ਮੁੱਲ ਕਰਦਾ। ਬਹਾਨੇ ਦੇ ਨਾਲ ਥੋੜਾ ਵੇਖ ਤੋਕੜੇ ਦੇ ਕਿੰਨੀਆਂ ਇਹਦੇ ਵੀ।
ਹਾਂ ਹਾਂ, ਮਿਲਕ ਵੇਣ ਚੰਗੀ ਆ ਵੀ ਸੱਜਣ ਦੁੱਧ ਚੰਗਾ ਚਵਾਇਆ ਹੋਊ।
ਤੇ ਵੀ ਆਪਾਂ ਜਗਾੜੀ ਵਿਖਾਤਾ, ਇਹ ਬੰਦੇ ਨੇ ਬੜੇ ਸ਼ੌਕ ਨਾਲ ਗਾਵਾਂ ਪਾਈਆਂ, ਹੁਣ ਤਾਂ ਰੋਲ ਹੀ ਦਿੱਤੀਆਂ ਮੁੜ ਕੇ।
ਹਾਂ, ਬੜੀ ਬੜੀ ਮਹਿੰਗੀ ਗਾਂ ਲਿਆਂਦੀ ਜਿੰਨੇ ਕੋਲ ਲਈਆਂ ਵੀਰ ਨੇ।
ਇਹ ਕਿ ਦੂਰੋਂ ਥੋੜਾ ਲਈ, ਆਪਣੇ ਪਿੰਡੋਂ ਗਾਂ ਲਈ ਆਗੇ।
ਬਾਕੀ ਸਾਂਭ ਕਰਨੀ ਪੈਂਦੀ ਮਾਲ ਦੀ।
ਇਹਨਾਂ ਦੀ ਸਾਹ ਮੰਗਦੀ ਆ ਕਰਮਾਂ ਜੇ ਜੱਗੇ ਵੀ ਇਹ ਥੋੜਾ ਬੰਨ ਕੇ ਤੇ ਆਪਾਂ ਜਾਓ, ਇਹਨਾਂ ਨੂੰ ਵੇਖਣਾ ਹੀ ਨਹੀਂ ਆ। ਇਹ ਸ਼ਾਂ ਸਿਆ ਮੰਗਦੀ ਆ। ਵੇ ਗਾਂ ਨੂੰ ਜਗਾੜ ਜੁਗੜ ਵੇਖ ਕਿੰਨਾ ਵਸ਼ੀ ਨੂੰ, ਥਣ ਥੁਣ ਵੇਖ ਕਿੱਡਾ ਚੰਗਾ।
ਖਾਣ ਤੇ ਇਹਦਾ ਮੁੱਲ ਇਹਦਾ ਹਾਂਜੀ
ਮੁੱਲ ਉੜਦੀ ਵਾਲਾ ਪੰਦਰਾਂ ਹਜ਼ਾਰ।
ਪੰਜ ਕੁ ਸੌ ਛੱਡ ਦੇ।
ਨਹੀਂ, ਪੰਜ ਸੌ ਦਾ ਛਡਾ ਵੀ, ਹਜ਼ਾਰ ਛੱਡ ਦੇ ਚੌਦਾਂ ਚੌਦਾਂ ਦੀ, ਤੇਈ ਚੌਦਾਂ ਇਹ ਹੋ ਗਿਆ।
ਹਾਂ, ਚੌਦਾਂ ਹਜ਼ਾਰ ਦੀ
ਰੱਬ ਤੇਰਾ ਭਲਾ ਕਰੇ, ਸੈਂਤੀ ਹਜ਼ਾਰ ਦਾ ਜੋੜਾ ਦੇ ਦੇਣਾ ਵਾ। ਜਾਇਜ਼ ਆ।
ਬਿਲਕੁਲ ਜਾਇਜ਼।
ਜੇ ਕੋਈ ਵੀਰ ਭਰਾ ਫੋਨ ਲਾਊਗਾ ਨਾ, ਜੇ ਜੋੜਾ ਲਊਗਾ ਫਿਰ ਪੈਂਤੀ ਦਾ ਦਵਾਂਗੇ ਜੋੜਾ।
ਠੀਕ ਠੀਕ ਹੈ।
ਠੀਕ ਹੈ ਜੀ, ਪੈਂਤੀ ਹਜ਼ਾਰ ਦਾ ਜੋੜਾ ਹੀ ਦੇ ਦਿਆਂਗੇ। ਨਿਕਲੂ ਗਰੰਟੀ ਨਾਲ ਵੀ ਗੱਬਣ। ਪਿੰਡ ਵਾਂਚੜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅੰਮ੍ਰਿਤਸਰ।